ਕੌਡੀ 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 ਕੌਡੀ।
ਤੁਹਾਡੇ ਇਲਾਕੇ ਦਾ ਇੱਕ ਖਿਡਾਰੀ ਤੁਹਾਡੇ ਇਲਾਕੇ ਦਾ ਮੇਰੇ ਵੀਰੋ, ਪਿਛਲੇ ਦਿਨੀ ਜਿਸ ਨੌਜਵਾਨ ਦੀ ਆਪਾਂ ਇੰਟਰਵਿਊ ਵੇਖੀ ਹੈ ਔਰ ਬੜਾ ਆਪਾਂ ਕਹਿ ਦਈਏ ਵੀ ਮਜਬੂਰ ਉਹ ਨੌਜਵਾਨ ਹੈ। ਜਿਹੜੇ ਭਰਾ ਕਹਿੰਦੇ ਹੁੰਦੇ ਆ ਨਾ ਵੀ ਅਕਸਰ ਹੀ ਯਾਰ ਹਨੇਰੇ ਤੇ ਰੌਲਾ ਕਿਉਂ ਪਾਉਂਦੇ ਹੋ, ਐਵੇਂ ਹੀ ਰੌਲਾ ਪਾਈ ਜਾਂਦਾ ਜਲਾਲ ਵਾਲਾ। ਕਈ ਬਾਈ ਮੈਨੂੰ ਇਹ ਗੱਲਾਂ ਕਹਿ ਦਿੰਦੇ ਆ ਅਕਸਰ, ਗੱਲਾਂ ਮੇਰੇ ਮੂੰਹ ਤੇ ਤਾਂ ਨਹੀਂ ਕਹਿੰਦਾ ਕੋਈ, ਪਰ ਜਿਹੜੀਆਂ ਪਿੱਠ ਪਿੱਛੇ ਗੱਲਾਂ ਹੁੰਦੀਆਂ ਹੁੰਦੀਆਂ ਉਹ ਤੁਹਾਡੇ ਕੋਲੇ ਆ ਜਾਂਦੀਆਂ ਹੁੰਦੀਆਂ ਆਸੇ ਪਾਸਿਓਂ। ਕਈ ਵੀਰ ਕਹਿੰਦੇ ਆ ਵੀ ਰੌਲਾ ਪਾਉਂਦੇ ਰਹਿੰਦੇ ਆ ਯਾਰ ਵੀ ਹਨੇਰੇ ਨੇ ਕੀ ਕਰ ਦੇਣਾ, ਇੱਕ ਦਿਨ ਤਾਂ ਮਸਾਂ ਟੂਰਨਾਮੈਂਟ ਕਰਾਉਣਾ ਹੁੰਦਾ ਹੈ। ਆਹ ਵੀਰ ਹੈ ਸਾਡਾ ਜੈਲਦਾਰ ਮਡੌਲੀ ਵਾਲਾ ਮੇਰੇ ਵੀਰੋ, ਇਹ ਟੂਰਨਾਮੈਂਟ ਤੋਂ ਮੇਰੇ ਵੀਰੋ ਵਾਪਸ ਆ ਰਿਹਾ ਸੀਗਾ ਔਰ ਇਸ ਨੌਜਵਾਨ ਦਾ ਐਕਸੀਡੈਂਟ ਹੋ ਗਿਆ। ਔਰ ਅੱਜ ਤੁਸੀਂ ਦੇਖੋ ਵੀ ਇਹ ਨੌਜਵਾਨ ਮੇਰੇ ਵੀਰੋ, ਇਹਦੇ ਇਲਾਜ ਤੇ ਇੰਨਾ ਕੁ ਪੈਸਾ ਲੱਗ ਗਿਆ, ਜਿਹੜਾ ਸਰੀਰ ਹੈ ਉਹ ਵੀ ਪ੍ਰੋਪਰ ਜਿਹੜਾ ਕੰਮ ਨਹੀਂ ਕਰਦਾ ਤੇ ਜਿਹੜਾ ਦਿਮਾਗ ਹੈ ਉਹ ਵੀ ਪ੍ਰੋਪਰ ਕੰਮ ਨਹੀਂ ਕਰਦਾ। ਇਹ ਇਹਨਾਂ ਖੇਡ ਮੈਦਾਨਾਂ ਦਾ ਸ਼ਿੰਗਾਰ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਜੈਲਦਾਰ ਮਡੌਲੀ ਦੀ ਖੇਡ ਵੇਖੀ ਹੈ ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਣਗੇ ਮੇਰੇ ਵੀਰ। ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਹ ਸਤਿਕਾਰ ਬਖਸ਼ਿਆ। ਅੱਜ ਆਪਾਂ ਇਸ ਵੀਰ ਨੂੰ ਇੱਥੇ ਤਾਂ ਬੁਲਾਇਆ ਵੀ ਮਨਾਣੇ ਦਾ ਕਬੱਡੀ ਕੱਪ ਵੱਡਾ ਯਾਰ, ਔਰ ਇਸ ਭਰਾ ਦੀ ਜਿਹੜੀ ਮਦਦ ਆਪਾਂ ਜ਼ਰੂਰ ਕਰੀਏ, ਸਾਡਾ ਫਰਜ਼ ਵੀ ਬਣਦਾ ਹੈ। 11,000 ਰੁਪਇਆ ਅਕੈਡਮੀ ਵੱਲੋਂ, ਕੋਚ ਸਾਹਿਬ 21 ਬੋਲਿਆ ਸੀਗਾ, 21 10 ਰਹਿ ਗਿਆ ਤੁਹਾਡਾ, 21 ਹੈ ਤੁਸੀਂ, ਓਕੇ ਫੇਰ ਠੀਕ ਆ। 21,000 ਰੁਪਇਆ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਕਬੱਡੀ ਕਲੱਬ ਚਮਕੌਰ ਸਾਹਿਬ ਦੀ ਟੀਮ ਵੱਲੋਂ ਇਹ ਜੈਲਦਾਰ ਮੰਡੋਲੀ ਵਾਲੇ ਦੇ ਲਈ ਹੈ ਮੇਰੇ ਵੀਰੋ। ਲੈ ਵੀ ਜੈਲਦਾਰ ਬਾਈ, ਹੌਸਲਾ ਨਾ ਹਾਰੀ, ਇਹ ਇਲਾਕੇ ਦੇ ਲੋਕ ਤੈਨੂੰ ਪਿਆਰ ਕਰਦੇ ਐ, ਤੇਰਾ ਵੱਧ ਚੜ ਕੇ ਮਾਣ ਕਰਨਗੇ। ਤੇ ਗੂਗਲ ਪੇ ਨੰਬਰ ਅਸੀਂ ਜਿਹੜਾ ਹੈ ਉਹ ਦੇਣ ਜਾ ਰਹੇ ਹੈ। ਔਰ ਵੱਧ ਚੜ ਕੇ ਮੇਰੇ ਵੀਰੋ ਇਸ ਬਾਈ ਦਾ ਆਪਾਂ ਸਹਿਯੋਗ ਕਰਨਾ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, 79019 63354, 79019 63354 ਇਸ ਭਰਾ ਦਾ ਜਿਹੜਾ ਗੂਗਲ ਪੇ ਨੰਬਰ ਹੈ। ਆਪਾਂ ਜਿੰਨੀ ਵੀ ਸਪੋਰਟ ਹੋ ਸਕੇ ਮੇਰੇ ਵੀਰੋ, ਕਿਉਂਕਿ ਘਰੇ ਇੱਕ ਮਾਂ ਹੈ ਔਰ ਉਹ ਹੀ ਮੇਰੇ ਵੀਰੋ ਜਿਹੜਾ ਸਾਰਾ ਪਾਲਣ ਪੋਸ਼ਣ ਕਰਦੀ ਹੈ, ਔਰ ਦਵਾਈ ਬੂਟੀ ਦੇ ਲਈ ਵੀ ਤੁਹਾਨੂੰ ਪਤਾ ਹੈ ਵੀ ਬੜਾ ਔਖਾ ਹੋ ਜਾਂਦਾ ਹੈ। ਆ ਇੱਕ ਵਾਰੀ ਫੇਰ ਦਿਖਾ ਦੇ, ਇੰਨੀ ਕਾਹਲੀ ਨਾ ਕਰ, ਇੱਕ ਵਾਰੀ ਦਿਖਾ ਦੇ ਸਾਰਿਆਂ ਨੂੰ, ਕੋਈ ਕਾਹਲੀ ਬਹੁਤ ਕਰਦੇ ਆ ਚੰਡੀਗੜ੍ਹ ਵਾਲੇ।
ਖੜਾਈ ਰੱਖੀ।
79019 63354 Google Pay number ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਵੱਧ ਚੜ੍ਹ ਕੇ ਸਪੋਰਟ ਕਰਿਓ ਤੇ ਹੁਣ ਵੀਰ ਗੇੜਾ ਵੀ ਲਾਊਗਾ। ਆਪਾਂ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਮੇਰੇ ਵੀਰੋ ਸਪੋਰਟ ਕਰਨੀ ਹੈ। ਦਵਿੰਦਰ ਸਿੰਘ ਜੀ ਕੋਲ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਹੈ, ਜਿਨ੍ਹਾਂ ਨੇ 21,000 ਰੁਪਏ ਆਪਣੀ ਅਕੈਡਮੀ ਵੱਲੋਂ ਤੇ ਬਾਕੀ ਵੀ ਸਾਰੇ ਭਰਾ ਗੇੜਾ ਦੇ ਰਹੇ ਹੈ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਜੈਲਦਾਰ ਮੰਡੌਲੀ ਦੇ ਮੇਰੇ ਵੀਰੋ ਨਾਲ ਖੜੀਏ। ਬੜੀ ਮਿਹਰਬਾਨੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।